ਸਤਿ ਸ਼੍ਰੀ ਅਕਾਲ ਜੀ, punjab singh channel ਨਾਲ ਜੁੜੇ ਹੋ। ਮੈਂ ਹਾਂ ਸਿਮਰਨ ਕੌਰ। ਪਿੰਡ ਸਸਰਾਲੀ ਰਾਹੋਂ ਰੋਡ ਲੁਧਿਆਣਾ ਵਿਖੇ ਅੱਖਾਂ ਦਾ ਫ੍ਰੀ ਮੈਡੀਕਲ ਕੈਂਪ ਗੁਰਦੁਆਰਾ ਸਾਹਿਬ ਦੇ ਮੀਤ ਪ੍ਰਧਾਨ ਛਿੰਦਾ ਸਿੰਘ ਵੱਲੋਂ ਲਗਾਇਆ ਗਿਆ, ਜਿਸ ਦੇ ਵਿੱਚ ਉਹਨਾਂ ਨੇ ਪੱਤਰਕਾਰ ਨਾਲ ਗੱਲਬਾਤ ਕਰਦਿਆਂ ਕਿਹਾ, ਅਸੀਂ ਇਸ ਤਰ੍ਹਾਂ ਦੇ ਉਪਰਾਲੇ ਹਮੇਸ਼ਾ ਕਰਦੇ ਰਹਾਂਗੇ ਜਿਸ ਦੇ ਨਾਲ ਆਲੇ ਦੁਆਲੇ ਦੇ ਪਿੰਡਾਂ ਦੇ ਲੋਕ ਲਾਭ ਉਠਾ ਸਕਣ। ਇਸ ਕੈਂਪ ਦੇ ਵਿੱਚ ਡਾਕਟਰ ਸਾਹਿਬਾਨਾਂ ਦੇ ਨਾਲ ਨਾਲ ਦਸਵੰਧ ਕੱਢੋ ਮਦਦ ਕਰੋ ਟੀਮ ਦੇ ਮੈਂਬਰ ਹਰਜਿੰਦਰ ਸਿੰਘ ਉਚੇਚੇ ਤੌਰ ਤੇ ਪਹੁੰਚੇ। ਉਹਨਾਂ ਨੇ ਗੁਰਦੁਆਰਾ ਸਾਹਿਬ ਦੇ ਮੀਤ ਪ੍ਰਧਾਨ ਛਿੰਦਾ ਸਿੰਘ ਦਾ ਧੰਨਵਾਦ ਕਰਦਿਆਂ ਕਿਹਾ, ਮਨੁੱਖਤਾ ਦੀ ਸੇਵਾ ਨੂੰ ਅੱਗੇ ਰੱਖਦਿਆਂ ਇਹਨਾਂ ਵੱਲੋਂ ਅੱਖਾਂ ਦਾ ਫ੍ਰੀ ਮੈਡੀਕਲ ਕੈਂਪ ਲਗਾ ਕੇ ਬਹੁਤ ਵਧੀਆ ਉਪਰਾਲਾ ਕੀਤਾ ਗਿਆ। ਸਾਨੂੰ ਇਹਨਾਂ ਤੋਂ ਆਸ ਹੈ ਕਿ ਗੁਰਦੁਆਰਾ ਸਾਹਿਬ ਦੇ ਪ੍ਰਬੰਧਕ ਕਮੇਟੀ ਅਤੇ ਸਰਪੰਚ ਮੈਂਬਰ ਸਾਹਿਬਾਨਾਂ ਨੂੰ ਨਾਲ ਲੈ ਕੇ ਇਸ ਤਰ੍ਹਾਂ ਦੇ ਉਪਰਾਲੇ ਕਰਦੇ ਰਹਿਣਗੇ। ਧੰਨਵਾਦ।
ਬਹੁਤ ਅੱਛੇ ਸਹੀ ਢੰਗ ਨਾਲ ਉਪਰਾਲਾ ਕੀਤਾ ਗਿਆ। ਬਹੁਤ ਵਧੀਆ ਢੰਗ ਨਾਲ ਪੇਸ਼ੈਂਟਾਂ ਦੇ ਵਿੱਚ ਐਨਕਾਂ ਔਰ ਫ੍ਰੀ ਮੈਡੀਸਨ, ਦਵਾਈਆਂ ਜੋ ਵੀ ਦਿੱਤੀਆਂ ਗਈਆਂ। ਛਿੰਦਾ ਜੀ ਨੇ ਬਹੁਤ ਹੀ ਹੈਲਪਫੁਲ, ਸਾਰੇ ਸਟਾਫ ਹਸਪੀਟਲ ਦੇ ਡਾਕਟਰ ਨਾਲ ਸਹਿਯੋਗ ਨਾਲ ਸਰ ਬਹੁਤ ਵਧੀਆ ਪ੍ਰਬੰਧ ਕੀਤਾ ਗਿਆ।
ਸਰ, ਅੱਜ ਜੋ ਵੀ ਪੇਸ਼ੈਂਟ ਆਇਆ, ਕਿੰਨੇ ਕੁ ਪੇਸ਼ੈਂਟ ਸੀਗੇ ਜੋ ਅੱਜ?
जो हमने आज ओपीडी गुरुद्वारे देखी है, पेशेंट 150 प्लस पेशेंट की हमने देखे है, जिसमें हमने ऐनका के प्रोवाइड किए, फ्री मेडिसिन प्रोवाइड कराया और ਛਿੰਦਾ ਜੀ ਦਾ ਬਹੁਤ ਹੀ ਸਹਿਯੋਗ ਸਾਨੂੰ ਬਹੁਤ ਰਿਹਾ, ਮੀਤ ਪ੍ਰਧਾਨ ਦਾ। ਇਹਨਾਂ ਬਹੁਤ ਧੰਨਵਾਦ ਕਰਦੇ ਹਾਂ ਛਿੰਦਾ ਜੀ ਦਾ।
ਸਤਿ ਸ਼੍ਰੀ ਅਕਾਲ ਡਾਕਟਰ ਸਾਹਿਬ।
ਸਤਿ ਸ਼੍ਰੀ ਅਕਾਲ ਜੀ ਸਰ।
ਜੀ, ਸ਼ੁਭ ਨਾਮ?
ਡਾਕਟਰ ਓਮਵੀਰ ਸਿੰਘ ਮੇਰਾ ਨਾਮ ਹੈ ਸਰ ਜੀ।
ਜੀ ਸਰ, ਅੱਜ ਪਿੰਡ ਸਸਰਾਲੀ ਦੇ ਵਿੱਚ ਜੋ ਮੈਡੀਕਲ ਅੱਖਾਂ ਦਾ ਫ੍ਰੀ ਚੈੱਕਅਪ ਕੈਂਪ ਲਗਾਇਆ ਗਿਆ ਤੇ ਕਿਵੇਂ ਦਾ ਸਹਿਯੋਗ ਰਿਹਾ ਤੁਹਾਡੀ ਪ੍ਰਬੰਧਕ ਕਮੇਟੀ ਮੈਂਬਰ ਸਾਹਿਬਾਨਾਂ ਦਾ, ਸਰਪੰਚ ਮੈਂਬਰ ਸਾਹਿਬਾਨਾਂ ਦਾ?
ਸਰ ਜੀ, ਸਹਿਯੋਗ ਬਹੁਤ ਵਧੀਆ ਰਿਹਾ। ਕਰੀਬਨ ਕਰੀਬਨ 150 ਪਲੱਸ ਪੇਸ਼ੈਂਟ ਚੈੱਕ ਕੀਤੇ ਆ। ਉਨਮੇਂ ਫ੍ਰੀ ਮੈਡੀਸਨ, ਐਨਕਾਂ ਫ੍ਰੀ ਆ। ਕੁਛ ਲੋੜਵੰਦ ਪੇਸ਼ੈਂਟਾਂ ਨੂੰ ਜਿਨ੍ਹਾਂ ਦੀ ਸਰਜਰੀ ਹੋਣ ਵਾਲੀ ਹੈ, ਕੈਟਰੈਕਟ ਸਰਜਰੀ, ਟੇਰੀਜੀਅਮ, ਕਲੀਜੀਅਮ ਦੀ ਸਰਜਰੀ ਸਭ ਵੱਲੋਂ ਬਿਲਕੁਲ ਫ੍ਰੀ ਆਫ ਕੋਸਟ ਕੀਤੀ ਜਾਏਗੀ ਹੈ। ਬਹੁਤ ਅੱਛਾ ਸਹਿਯੋਗ ਰਿਹਾ, ਦਿਲ ਸੇ ਧੰਨਵਾਦ ਕਰਦੇ ਹਾਂ ਸਰ ਜੀ।
ਸ਼ੁਕਰੀਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਹਰਜਿੰਦਰ ਸਿੰਘ ਜੀ ਚੌਹਾਨ, ਪਿੰਡ ਸਸਰਾਲੀ ਕਲੋਨੀ ਤੋਂ। ਸੋ ਬਹੁਤ ਬਹੁਤ ਸ਼ਲਾਘਾਯੋਗ ਕਦਮ ਸਾਡੇ ਵੀਰ ਜੋ ਸਾਡੀ ਸੰਸਥਾ ਦਸਵੰਧ ਕੱਢੋ ਮਦਦ ਕਰੋ ਸੇਵਾ ਸੰਸਥਾ ਦੇ ਮੈਂਬਰ ਵਜੋਂ ਵੀ ਇਹ ਸੰਸਥਾ ਦੇ ਨਾਲ ਹੋ ਕੇ ਸੇਵਾ ਕਰਦੇ ਹਨ। ਸੋ ਇਹਨਾਂ ਵੱਲੋਂ ਇੱਕ ਬਹੁਤ ਹੀ ਵਧੀਆ ਉਪਰਾਲਾ ਜੋ ਅੱਜ ਇਹ ਅੱਖਾਂ ਦਾ ਫ੍ਰੀ ਮੈਡੀਕਲ ਕੈਂਪ ਲਗਾਇਆ ਗਿਆ ਹੈ, ਕਿਉਂਕਿ ਸਭ ਤੋਂ ਵੱਡੀ ਸੇਵਾ ਜੋ ਹੈ ਮਨੁੱਖਤਾ ਦੀ ਸੇਵਾ ਹੈ। ਸਾਡੇ ਵੀਰ ਛਿੰਦਾ ਸਿੰਘ ਜੀ ਜੋ ਗੁਰਦੁਆਰਾ ਸਾਹਿਬ ਵਿੱਚ ਮੀਤ ਪ੍ਰਧਾਨਗੀ ਦੀ ਸੇਵਾ ਵੀ ਨਿਭਾ ਰਹੇ ਹਨ। ਸੋ ਅੱਜ ਮਨੁੱਖਤਾ ਦੀ ਸੇਵਾ ਨੂੰ ਅੱਗੇ ਰੱਖਦਿਆਂ ਹੋਇਆਂ ਇਹਨਾਂ ਨੇ ਬਹੁਤ ਹੀ ਵਧੀਆ ਉਪਰਾਲਾ ਅੱਖਾਂ ਦਾ ਫ੍ਰੀ ਮੈਡੀਕਲ ਕੈਂਪ ਜੋ ਤਕਰੀਬਨ ਸਵੇਰ ਤੋਂ ਹੀ ਚੱਲ ਰਿਹਾ ਹੈ। ਮੈਂ ਵੀ ਸਵੇਰ ਦਾ ਇੱਥੇ ਹੀ ਬੈਠਾ ਹਾਂ। ਤਕਰੀਬਨ 150 ਤੋਂ ਪਲੱਸ ਜੋ ਪੇਸ਼ੈਂਟ, ਸਾਡੀ ਡਾਕਟਰ ਸਾਹਿਬ ਦੀ ਜੋ ਟੀਮ, ਸੁਖਮਨੀ ਹਸਪੀਟਲ, ਸਾਡੇ ਬਹੁਤ ਹੀ ਸਤਿਕਾਰਯੋਗ ਵੀਰ ਹਰਦੀਪ ਸਿੰਘ ਜੀ ਜੋ ਕਿ ਅਲੱਗ-ਅਲੱਗ ਪਿੰਡਾਂ ਵਿੱਚ ਸਮੇਂ-ਸਮੇਂ ਸਿਰ ਮੈਡੀਕਲ ਕੈਂਪ ਲਗਾਉਂਦੇ ਹਨ। ਸੋ ਉਹਨਾਂ ਦਾ ਵੀ ਬਹੁਤ-ਬਹੁਤ ਜ਼ਿਆਦਾ ਧੰਨਵਾਦ। ਸੋ ਅੱਜ ਬਹੁਤ ਹੀ ਸਾਡੀਆਂ ਮਾਤਾਵਾਂ, ਭੈਣਾਂ, ਬਜ਼ੁਰਗ, ਨੌਜਵਾਨ ਅਤੇ ਛੋਟੇ ਬੱਚਿਆਂ ਨੂੰ ਇੱਥੇ ਇਹਨਾਂ ਵੱਲੋਂ ਫ੍ਰੀ ਆਫ ਕਾਸਟ ਐਨਕਾਂ ਪ੍ਰੋਵਾਈਡ ਕਰਾਈਆਂ ਗਈਆਂ ਨੇ। ਸੋ ਬਹੁਤ ਹੀ ਸ਼ਲਾਘਾਯੋਗ ਕਦਮ ਹੈ ਸਾਡੇ ਵੀਰ ਸੁਰਿੰਦਰ ਸਿੰਘ ਛਿੰਦਾ ਸਿੰਘ ਜੀ ਸਸਰਾਲੀ ਅਤੇ ਇਹਨਾਂ ਦੇ ਗ੍ਰਾਮ ਪੰਚਾਇਤ, ਗੁਰਦੁਆਰਾ ਪ੍ਰਬੰਧਕ ਕਮੇਟੀ ਸਮੂਹ ਸਾਰੀ ਦਾ ਹੀ ਬਹੁਤ ਬਹੁਤ ਜ਼ਿਆਦਾ ਧੰਨਵਾਦ, ਜਿਨ੍ਹਾਂ ਨੇ ਸਾਨੂੰ ਵੀ ਉਚੇਚੇ ਤੌਰ 'ਤੇ ਸੱਦਾ ਦਿੱਤਾ। ਸੋ ਸਾਡਾ ਵੀ ਫਰਜ਼ ਬਣਦਾ ਹੈ, ਜਦੋਂ ਵੀ ਇਹ ਅਜਿਹੇ ਉਪਰਾਲੇ ਹੁੰਦੇ ਹਨ, ਮਾਨਵਤਾ ਮਨੁੱਖਤਾ ਨੂੰ ਅੱਗੇ ਰੱਖਦਿਆਂ ਹੋਏ, ਤਾਂ ਸਾਡਾ ਵੀ ਫਰਜ਼ ਬਣਦਾ ਹੈ ਕਿ ਅਸੀਂ ਵੀ ਵੱਧ ਤੋਂ ਵੱਧ ਇਹਨਾਂ ਦਾ ਸਹਿਯੋਗ ਕਰੀਏ। ਸੋ ਸਾਡੇ ਵੀਰ ਛਿੰਦਾ ਸਿੰਘ ਜੀ ਦਾ ਇੱਕ ਵਾਰੀ ਫਿਰ ਤੋਂ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ, ਜਿਨ੍ਹਾਂ ਨੇ ਮਨੁੱਖਤਾ ਦੀ ਸੇਵਾ ਨੂੰ ਅੱਗੇ ਰੱਖਦਿਆਂ ਹੋਇਆਂ ਅੱਜ ਜੋ ਇਹ ਅੱਖਾਂ ਦਾ medical camp free of cost ਲਗਵਾਇਆ। ਸੋ ਬਹੁਤ ਬਹੁਤ ਸਾਰੀ ਹੀ ਗ੍ਰਾਮ ਪੰਚਾਇਤ ਦਾ, ਪ੍ਰਬੰਧਕ ਕਮੇਟੀ ਦਾ, ਸਾਡੇ ਛਿੰਦਾ ਵੀਰ ਜੀ ਦਾ ਬਹੁਤ ਬਹੁਤ ਜ਼ਿਆਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਨਗਰ ਨਿਵਾਸੀ, ਇਲਾਕਾ ਨਿਵਾਸੀ, ਸਮੂਹ ਸੰਗਤ ਦਾ ਮੈਂ ਆਪਣੇ ਵੱਲੋਂ, ਆਪਣੀ ਪ੍ਰਬੰਧਕ ਕਮੇਟੀ ਵੱਲੋਂ, ਗ੍ਰਾਮ ਪੰਚਾਇਤ ਵੱਲੋਂ ਤਹਿ ਦਿਲੋਂ ਧੰਨਵਾਦ ਕਰਦਾ ਹਾਂ, ਜੋ ਕਿ ਅਸੀਂ ਅੱਖਾਂ ਦਾ ਕੈਂਪ ਫ੍ਰੀ ਪਿੰਡ ਸਸਰਾਲੀ ਵਿਖੇ ਨਗਰ ਦੇ ਸਹਿਯੋਗ ਦੇ ਨਾਲ, ਗ੍ਰਾਮ ਪੰਚਾਇਤ ਦੇ ਸਹਿਯੋਗ ਦੇ ਨਾਲ, ਨਗਰ ਦੀ ਕਮੇਟੀ ਦੇ ਸਹਿਯੋਗ ਦੇ ਨਾਲ, ਸਮੂਹ ਸੰਗਤ ਦੇ ਸਹਿਯੋਗ ਦੇ ਨਾਲ ਲਗਾਇਆ ਗਿਆ ਸੀ। ਸੋ ਉਹਨੂੰ ਦੇਖ ਕੇ ਮਨ ਨੂੰ ਥੋੜ੍ਹੀ ਜਿਹੀ ਤਸੱਲੀ ਹੋਈ, ਕਿਉਂਕਿ ਕੋਈ ਵੀ ਕੰਮ ਆਪਾਂ ਕਰਦੇ ਹਾਂ, ਥੋੜ੍ਹਾ ਜਿਹਾ ਮਨ ਦੇ ਵਿੱਚ ਹੁੰਦਾ, ਟੈਨਸ਼ਨ ਹੁੰਦੀ ਆ। ਅਤੇ ਮੀਂਹ ਵੀ ਆ ਗਿਆ ਸੀ, ਪਰ ਫਿਰ ਵੀ ਸੰਗਤਾਂ ਨੇ ਬਹੁਤ ਹੀ ਹੁੰਮ ਹੁਮਾ ਕੇ ਸਾਡਾ ਸਾਥ ਦਿੱਤਾ। ਡਾਕਟਰ ਸਾਹਿਬਾਨਾਂ ਨੇ ਵੀ ਸਾਡਾ ਇੰਨਾ ਵਧੀਆ ਸਾਥ ਦਿੱਤਾ। ਨਾਲ ਇਹਨਾਂ ਦੇ ਲੜਕੀਆਂ ਜੋ ਨਰਸ ਤੌਰ 'ਤੇ ਆਈਆਂ ਹੋਈਆਂ ਸੀਗੀਆਂ, ਉਹਨਾਂ ਨੇ ਬਹੁਤ ਢੰਗ ਨਾਲ, ਵਧੀਆ ਢੰਗ ਦੇ ਨਾਲ ਮਰੀਜ਼ਾਂ ਨੂੰ ਦੇਖਿਆ ਅਤੇ ਨਾਲ ਉਹਨਾਂ ਨੂੰ ਦਵਾਈਆਂ ਦਿੱਤੀਆਂ ਗਈਆਂ, ਫ੍ਰੀ ਚਸ਼ਮੇ ਦਿੱਤੇ ਗਏ ਆ, ਫ੍ਰੀ ਦਵਾਈਆਂ ਦਿੱਤੀਆਂ ਗਈਆਂ। ਸੋ ਸਾਰੀਆਂ ਸੰਗਤਾਂ ਦਾ ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਸਾਡੇ ਬਹੁਤ ਹੀ ਸਤਿਕਾਰਯੋਗ ਰਜਿੰਦਰ ਸਿੰਘ ਜੀ ਦਸੌਂਧ ਕੱਢੋ ਜੋ ਸੇਵਾ ਨਿਭਾਉਂਦੇ ਨੇ, ਉਹਨਾਂ ਦੇ ਵਿੱਚ ਮੈਂ ਮੈਂਬਰ ਵੀ ਹਾਂ ਅਤੇ ਬਹੁਤ ਹੀ ਇਹਨਾਂ ਦਾ ਧੰਨਵਾਦ ਕਰਦੇ ਹਾਂ ਜੋ ਸਾਡੇ ਦੇ ਵਿੱਚ ਇਹਨਾਂ ਨੇ ਇੱਕ ਆਵਾਜ਼ 'ਤੇ ਅਸੀਂ ਲੇਖੀ ਪਾਇਆ ਸੀ ਇਹਨਾਂ ਨੂੰ ਅਤੇ ਇਹਨਾਂ ਦੀ ਟੀਮ ਦਾ ਵੀ, ਸਾਰੀ ਦਾ ਵੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਡਾਕਟਰ ਬਲਵਿੰਦਰ ਸਿੰਘ ਸੁਖਨੀ ਹਸਪੀਟਲੋਂ। ਮੈਂ ਛਿੰਦਾ ਜੀ ਮੀਤ ਪ੍ਰਧਾਨ ਜੀ ਦਾ ਬਹੁਤ ਬਹੁਤ ਧੰਨਵਾਦ ਕਰਦਾ, ਜਿਨ੍ਹਾਂ ਨੇ ਬਹੁਤ ਹੀ ਸੁਚੱਜੇ ਢੰਗ ਨਾਲ ਕੈਂਪ ਦੀ ਸੇਵਾ ਕਰਵਾਈ ਹੈ। ਗ੍ਰਾਮ ਪੰਚਾਇਤ ਸਾਰੇ ਮੈਂਬਰ ਸਾਹਿਬਾਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ। Thank you.